ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਰਾਤੀ ਇੱਥੇ ਸੁੱਤੇ ਸੀ। ਆਹ ਬਾਈਆਂ ਦਾ ਖੇਤ ਹੈ, ਉੱਥੇ ਇਹਨਾਂ ਦਾ ਘਰ ਆ ਬਾਈਆਂ ਦਾ। ਤੇ ਬਾਈ ਕਹਿੰਦੇ ਵੀ ਘਰੇ ਆ ਜਾਓ, ਪਰ ਘਰੇ ਤੁਹਾਨੂੰ ਪਤਾ ਵੀ ਔਖਾ ਲੱਗਦਾ ਥੋੜ੍ਹਾ ਜਿਹਾ। ਇੱਥੇ ਟੈਂਟ ਲਾ ਲਿਆ ਸੀਗਾ। ਰਾਤੀ ਬਾਈਆਂ ਨੇ ਪਾਣੀ ਵੀ ਲਿਆਤਾ ਸੀਗਾ ਤੇ ਤੜਕੇ ਬਾਈਆਂ ਨੇ ਉੱਠਣ ਸਾਰ ਚਾਹ ਲਿਆਤੀ ਸੀਗੀ। ਬਹੁਤ ਧੰਨਵਾਦ ਬਾਈਆਂ ਦਾ। ਤੇ ਹੁਣ ਬਾਈਆਂ ਨੇ ਦੱਸਿਆ ਵੀ ਪਹਾੜੀ ਤੇ ਇੱਕ ਸਾਈਡ ਤੋਂ ਦੀ 2 ਕਿਲੋਮੀਟਰ ਦਾ ਜਿਹੜਾ ਪੈਦਲ ਰਸਤਾ ਹੈਗਾ। ਜਿਹੜੇ ਭਰਾਵਾਂ ਨੇ ਇੱਥੇ ਚਾਹ ਪਈ ਸੀਗੀ ਰਾਤ, ਤੇ ਜਿਹੜਾ ਰਾਤ ਤੁਹਾਨੂੰ ਕਿਲ੍ਹਾ ਦਿਖਾਇਆ ਸੀਗਾ, ਆਹ ਕਿਲ੍ਹਾ ਉਹ। ਤੇ ਵੈਸੇ ਤਾਂ ਇਹਦੇ ਪਾਸੇ ਦੇ ਗਿਆ, ਸਾਨੂੰ ਤਾਂ ਐਂ ਸੀਗਾ ਵੀ ਇਹਦੇ ਰਸਤਾ ਹੈ ਨਹੀਂ ਕਿਸੇ ਪਾਸੇ ਦੀ, ਪਰ ਇਹਦੇ ਉਹ ਬਾਈ ਦੱਸ ਕੇ ਗਿਆ, ਨਾਲੇ ਸਾਨੂੰ ਇੱਥੇ ਛੱਡ ਗਿਆ। ਉਹ ਕਹਿੰਦਾ ਵੀ ਸਾਇਕਲ ਇੱਥੇ ਖੜ੍ਹਾ ਦਿਓ, ਵੀ ਸਾਇਕਲ ਤਾਂ ਤੁਹਾਨੂੰ ਜ਼ਿਆਦਾ ਦੂਰ ਪੈ ਜੂਗੀ। ਇਹਦੇ ਨਾਲ ਨਾਲ ਤੁਰ ਕੇ ਰਸਤਾ ਜਾਂਦਾ ਵੀ ਇੱਥੇ ਉਹ ਬਾਈ ਦੱਸਦਾ ਸੀਗਾ ਵੀ ਜਿਹੜਾ ਕਾਕਾ ਨਹੀਂ, ਕਾਕਾ ਸਿੰਗਰ, ਉਹ ਵੀ 10 ਮਹੀਨੇ ਪਹਿਲਾਂ ਇੱਥੇ ਆ ਕੇ ਗਿਆ ਸੀਗਾ। ਤੇ ਕਾਕੇ ਦੀਆਂ ਪੈੜਾਂ ਤੇ ਅੱਜ ਅਸੀਂ ਜਾਵਾਂਗੇ, ਮੈਂ ਤੇ ਸੰਧੂ। ਰਸਤਾ ਚੈੱਕ ਕਰੋ ਤੁਸੀਂ ਤੇ ਵਿਊ। ਦਿਨ ਚੜ੍ਹਿਆ ਨਹੀਂ ਹਜੇ, ਤੇ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਤਾਂ ਕਿਲ੍ਹੇ ਤੇ ਪਹੁੰਚ ਜਾਂਗੇ। ਰਸਤਾ ਥੋੜ੍ਹਾ ਖਰਾਬ ਹੀ ਹੈ, ਇਹੋ ਜਿਹੇ ਰਸਤੇ ਆ। ਅਸੀਂ ਆਹ ਰਸਤਾ ਜਾਂਦਾ ਹੈ। ਆ ਗਈਆਂ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਆਪਾਂ ਕਹਿੰਦੇ ਨੇ ਪਹਾੜੀ ਕਿੱਕਰਾਂ, ਪਹਾੜੀ ਕਿੱਕਰਾਂ, ਸਹੀ ਮਾਇਨੇ 'ਚ ਇੱਥੇ ਢੁਕਦੀਆਂ ਇਹ ਪਹਾੜੀ ਕਿੱਕਰਾਂ। ਥੱਲੋਂ ਦਾ ਰਸਤਾ ਠੀਕ ਸੀ, ਬਟ ਤਾਂ ਜਾ ਕੇ ਐਂ ਰਸਤੇ ਆ, ਆਹ ਰਸਤੇ ਆ। ਪੁਰਾਣੇ ਰਸਤੇ ਬਣੇ ਜਿਹੜੇ, ਉਹ ਤਾਂ ਸਾਰੇ ਢਹਿ ਗਏ, ਬਟ ਹੁਣ ਆਪਦੇ ਬਣਾਏ ਹੋਏ ਰਸਤੇ ਆ ਲੋਕਾਂ ਦੇ, ਜਿਹੜੇ ਇੱਥੋਂ ਦੇ ਆ ਉਹਨਾਂ ਦੇ ਰਸਤੇ ਹੈਗੇ। ਗੁਰੀ ਹਜੇ ਪਿੱਛੇ ਆਈ ਜਾਂਦਾ। ਵੈਸੇ ਸੁਬਾਹ ਸੁਬਾਹ ਹਜੇ ਮੌਸਮ ਵਧੀਆ। ਹਾਂ, ਆ ਗਿਆ ਜੀ ਐਂਟਰ ਕਿਲ੍ਹੇ ਦਾ। ਬਹੁਤ ਬਹੁਤ ਜ਼ਿਆਦਾ ਚੜ੍ਹਾਈ ਹੈ। ਆ ਗਏ ਕਿਲ੍ਹੇ ਦੀ ਕੰਧਾਂ। ਵਿੱਚੋਂ ਦਿਖਾਉਣੇ ਤੁਹਾਨੂੰ ਹੁਣ ਕਿਲ੍ਹਾ ਸਾਰਾ। ਇੱਕ ਗੇਟ ਕਿਲ੍ਹੇ ਦਾ ਆ ਗਿਆ, ਇਹ ਬਾਹਰ ਵਾਲੀ ਕੰਧ ਦਾ ਗੇਟ ਆ ਗਿਆ, ਲੋਹੇ ਦਾ ਲੱਗਿਆ ਹੋਇਆ ਉਸ ਟਾਈਮ ਦਾ। ਤੇ ਦੂਜਾ ਗੇਟ ਇਹਦਾ ਹੋਰ ਰਹਿ ਗਿਆ। ਆ ਗਿਆ ਜੀ ਕਿਲ੍ਹੇ ਦਾ ਦੂਜਾ ਗੇਟ।
ਬਹੁਤ ਘੱਟ ਟੂਰਿਸਟ ਆਉਂਦੇ ਆ ਇੱਥੇ। ਤੇ ਹਾਂ ਸੀ ਚਮਗਿੱਦੜ ਵਾਲੇ ਇੱਥੇ ਇੱਕਦਮ ਜਮਾਂ ਐ ਸੁੰਨਸਾਨ ਪਿਆ ਹੈਗਾ। ਉੱਪਰੋਂ ਦੇਖੋ, ਆ ਗਿਆ ਗੇਟ। ਉਸ ਟਾਈਮ ਦੇ ਵਿੱਚ ਸ਼ਾਇਦ ਆਹ ਜਗ੍ਹਾ ਉੱਪਰ ਗੇਟ ਲੱਗੇ ਹੋਣਗੇ। ਨੀਚੇ ਵੀ ਉਵੇਂ ਜਿੱਕਰ ਜਿਹਾ ਖੱਡਾ ਪਿਆ ਜੀ। ਹੁਣ ਪਹਿਲਾਂ ਆਪਾਂ ਚੱਲਦੇ ਹਾਂ ਇਸ ਸਾਈਡ, ਦੂਜੀ ਸਾਈਡ ਆਪਾਂ ਫੇਰ ਦਿਖਾਵਾਂ ਕਿਲ੍ਹਾ। ਆਹ ਕਮਰਾ ਚਮਗਿੱਦੜ ਵਾਲੇ। ਹਾਂ, ਆ ਗਿਆ ਕਿਲੇ ਦਾ ਸੈਂਟਰ ਜਮਾਂ ਤਾਂ ਮੇਨ ਉੱਚਾ। ਦਰਖਤ ਦਰੁਖਤ ਇੱਥੇ ਵਾਹਵਾ ਹੋਏ ਪਏ, ਕਿੱਕਰਾਂ ਹੋਈਆਂ ਪਈਆਂ ਹੁਣ ਤਾਂ। ਆਹ ਸ਼ਾਇਦ ਉਸ ਟਾਈਮ ਦੀਆਂ ਬਣੀਆਂ ਡੱਗੀਆਂ ਹੀ ਆ ਪਾਣੀ ਸਟੋਰ ਕਰਨ ਨੂੰ। ਆਹ ਕਿਲ੍ਹਾ ਗਾ, ਉੱਚਾ ਬਹੁਤ ਹੈ। ਇੱਕ ਤਾਂ ਏਰੀਆ ਜਿਹੜਾ ਥੋੜਾ ਭੈੜਾ ਹੈਗਾ। ਜਮਾਂ ਉੱਪਰਲਾ ਵੀ ਦਿਖਾਉਣੇ ਤੁਹਾਨੂੰ। ਆ ਜਮਾਂ ਸਿਖਰ ਆ ਗਿਆ ਕਿਲੇ ਦਾ। ਤੇ ਗੁਰੀ ਵੀ ਪਹੁੰਚ ਗਿਆ। ਗੁਰੀ, ਚੜਾਈ ਕਿੰਨੀ ਕੁ ਸੀ? ਤੇ ਆਹ ਦਰਖਤ ਵੀ ਸ਼ਾਇਦ ਵਿਚਾਲੇ ਉਸ ਟਾਈਮ ਦੇ ਲੱਗਿਆ ਹੋਇਆ, ਕਿਉਂਕਿ ਇਹ ਜਮਾਂ ਸੈਂਟਰ ਦੇ ਵਿੱਚ ਲੱਗਿਆ ਹੋਇਆ ਹੈਗਾ। ਤੇ ਦੂਜੇ ਦਾ ਬਾਅਦ ਚ ਉੱਗਿਆ ਹੋਇਆ। ਜਮਾਂ ਆਹ ਸਿਖਰ ਆ ਗਿਆ ਇੱਥੋਂ। ਪੂਰਾ ਸ਼ਹਿਰ ਇੱਥੋਂ ਦੀਂਹਦਾ ਹੈਗਾ। ਘਰ ਦੇਖੋ ਕਿੰਨੇ ਨਿੱਕੇ ਨਿੱਕੇ ਲੱਗਦੇ ਹੈਗੇ। ਤੇ ਇਹਦੇ ਚਾਰ ਚੁਫੇਰੇ ਪਹਾੜੀਆਂ ਹੀ ਪਹਾੜੀਆਂ। ਉਹ ਪਹਾੜੀ ਹੈ ਜਿੱਥੇ ਸ਼ਿਵ ਜੀ ਦਾ ਮੰਦਿਰ ਹੈਗਾ, ਉਹ ਇਹ ਤੋਂ ਕਾਫੀ ਉੱਚੀ ਹੈ। ਸ਼ਾਇਦ ਵੀਡੀਓ ਦੇ ਵਿੱਚ ਨਾ ਦਿਖਦਾ ਹੋਵੇ, ਪਰ ਉਹ ਜਗ੍ਹਾ ਉੱਪਰ ਉੱਥੇ ਮੰਦਿਰ ਹੈ ਸ਼ਿਵ ਜੀ ਦਾ। ਵਿਊ ਦੇਖੋ ਤੁਸੀਂ, ਹਾਂ ਲੱਗਦਾ ਜਿਵੇਂ ਬੱਦਲ ਥੱਲੇ ਫਿਰਦੇ ਹੁੰਦੇ ਹੈਗੇ। ਉਹ ਦੇਖੋ, ਸਾਰੇ ਬੱਦਲ ਥੱਲੇ ਫਿਰਦੇ ਹੈਗੇ, ਇੰਨਾ ਜ਼ਿਆਦਾ ਉਚਾਈ ਹੈਗੀ। ਆ ਗਿਆ ਮੇਨ ਜਮਾ, ਜਿੱਥੇ ਰਾਜਾ ਬਹਿੰਦਾ ਹੁੰਦਾ ਸੀ। ਤੁਹਾਨੂੰ ਨਾ ਅੰਦਰ ਕਲਰ ਦਿਖਾਉਣੇ ਹੈਗੇ ਉਸ ਟਾਈਮ ਦਾ। ਦੇਖੋ, ਕਲਰ ਹਜੇ ਵੀ ਉਵੇਂ ਦਾ ਉਵੇਂ ਪਿਆ, ਨਾਲੇ ਇਹ ਮਿੱਟੀ ਦੇ ਉੱਪਰ ਕੀਤਾ ਹੋਇਆ ਕਲਰ ਹੈਗਾ, ਥੱਲੇ ਮਿੱਟੀ ਹੈਗੀ ਤੇ ਕਲਰ ਜਮਾਂ ਹੀ ਸੇਮ ਉਵੇਂ ਦਾ ਉਵੇਂ ਪਿਆ ਹੈਗਾ। ਚਲੋ ਟਾਈਮ ਦੇ ਹਿਸਾਬ ਨਾਲ ਚੀਜ਼ ਦਾ ਥੋੜਾ ਬਹੁਤਾ ਫਰਕ ਜ਼ਰੂਰ ਪੈਣਾ, ਪਰ ਉਵੇਂ ਦਾ ਉਵੇਂ ਹੀ ਕਲਰ ਪਿਆ ਹੈਗਾ।
ਨੀਚੇ ਮਿੱਟੀ ਹੈ ਆ ਕੁਝ ਜਗ੍ਹਾ ਤੇ। ਇੱਥੇ ਜਿਹੜਾ ਸਮੇਂ ਦੀ ਮਾਰ ਦੇਖਣ ਨੂੰ ਆਪਾਂ ਸਮੇਂ ਦੀ ਮਾਰ ਦੇਖ ਸਕਦੇ ਹੈਗੇ। ਦੇਖੋ, ਕਲਰ ਬਿਲਕੁਲ ਸੇਮ ਜਮਾ ਉਵੇਂ ਹੀ ਪਿਆ ਹੈਗਾ। ਤੇ ਉੱਥੇ ਰਾਜਾ ਬੈਠ ਕੇ ਸਾਰਾ ਬਾਹਰ ਦਾ ਵਿਊ ਦਿੰਦਾ ਹੋਊਗਾ। ਇੱਥੇ ਪੰਡਾਲ ਲੱਗਦੀ ਹੋਊਗੀ ਉਸ ਟਾਈਮ ਦੇ ਵਿੱਚ। ਡੱਗੀਆਂ ਦੇਖੋ ਤੁਸੀਂ, ਉਸ ਟਾਈਮ ਦੇ ਵਿੱਚ ਸਟੋਰ ਕਰਨ ਨੂੰ ਘੱਟੋ ਘੱਟ ਇਹ ਹੋਊਗੀ 40-50 ਫੁੱਟ ਡੂੰਘੀ ਡੱਗੀ ਹੈ। ਇਹਦੇ ਵਿੱਚ ਦੇਣਾ ਜੇ ਕਿਸੇ ਪਾਸੇ ਦੀ ਜਾਇਆ ਗਿਆ ਤਾਂ। ਇੱਥੋਂ ਦੀ ਪਾਣੀ ਇਹਦੇ 'ਚ ਪੈਂਦਾ ਹੋਊਗਾ। ਵਿੱਚੋਂ ਵੀ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਤੁਸੀਂ ਇਹ ਦੇਖੋ ਵੀ ਸਿੱਧਾ ਖੂਹ ਨਹੀਂ ਬਣਾਇਆ ਹੋਇਆ, ਵਿੱਚੋਂ ਵੀ ਸਾਰਾ ਪੱਥਰ ਨਾਲ ਬਣਾਇਆ ਗਿਆ ਹੈ। ਆਹ ਦੇਖੋ, ਇੰਨਾ ਕੁ ਜ਼ਿਆਦਾ ਉੱਚਾ ਕਿਲ੍ਹਾ ਹੈਗਾ ਇਹ। ਵਿਊ ਚੈੱਕ ਕਰੋ ਤੁਸੀਂ। ਇਹ ਸੀਗਾ ਸੀਕਰ ਵਾਲੇ ਕਿਲ੍ਹੇ ਦਾ ਪੂਰਾ ਵਿਊ। ਅੱਗੇ ਜਾ ਕੇ ਤੁਹਾਨੂੰ ਹੋਰ ਵੀ ਲੋਕੇਸ਼ਨਾਂ ਦਿਖਾਉਣੇ ਆ, ਜੁੜੇ ਰਹੋ ਪਰ ਬਲੌਗ ਦੇ ਨਾਲ। ਤੇ ਜਿਹੜੇ YouTube ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ Facebook ਤੇ ਦੇਖ ਰਹੇ ਆ, ਉਹ ਪੇਜ ਨੂੰ ਫੋਲੋ ਕਰ ਲਿਓ। ਆਹ ਬੰਗਾ ਇੱਥੇ ਬਾਈ ਸਾਨੂੰ ਛੱਡ ਕੇ ਵੀ ਗਿਆ ਸੀ ਤੇ ਬਾਈ ਸਾਨੂੰ ਲੈਣ ਵੀ ਆ ਗਿਆ ਸੀ। ਸਾਈਕਲਾਂ ਅਸੀਂ ਕਢਾਤੀਆਂ ਸੀਗੀਆਂ ਥੱਲੇ। ਰੋਟੀ ਖਾ ਲਈ ਤੇ ਸੀਕਰ ਸ਼ਹਿਰ ਚੋਂ ਨਿਕਲਦੇ ਹੁਣ। ਅੱਗੇ ਜਾ ਕੇ ਸਿੱਧਾ ਜੈਪੁਰ ਹੀ ਮਿਲਦੇ ਆ ਸੀਕਰ 'ਚ। ਆਉਣ ਵੇਲੇ ਦਿਖਾਵਾਂ ਲੋਕੇਸ਼ਨ। ਜੈਪੁਰ ਇੱਥੋਂ ਰਹਿ ਗਿਆ 100 ਕਿਲੋਮੀਟਰ। ਸੀਕਰ ਤੋਂ ਅੱਗੇ ਲੰਘੇ ਤੇ ਮੌਸਮ ਵੀ ਦੇਖ ਸਕਦੇ ਹੋ, ਮੌਸਮ ਖਰਾਬ ਹੋ ਚੁੱਕਿਆ ਹੈਗਾ। ਜਿੱਧਰ ਨੂੰ ਜਾ ਰਹੇ ਆ, ਉੱਧਰ ਮੌਸਮ ਪੂਰਾ ਮੀਂਹ ਵਾਲਾ ਬਣ ਗਿਆ ਇੱਕਦਮ ਜਮਾ। ਤੇ ਦੇਣੇ ਆ ਜੇ ਅੱਜ ਮੌਸਮ ਖਰਾਬ ਰਿਹਾ ਤਾਂ ਕਾਟ ਥੋੜੀ ਘੱਟ ਨਿਕਲੂਗੀ, ਜੇ ਮੌਸਮ ਸਹੀ ਹੋ ਗਿਆ ਤਾਂ ਪਤਾ ਨਹੀਂ ਸਿੱਧਾ ਜਾ ਕੇ ਜੈਪੁਰ ਹੀ ਰੁਕੀਏ। ਤਾਂ ਅਗਲੀ ਲੋਕੇਸ਼ਨਾਂ ਦਿਖਾਉਣੇ ਆ ਤੁਹਾਨੂੰ, ਜੁੜੇ ਰਹੋ ਬਲੌਗ ਦੇ ਨਾਲ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ ਜਿਹੜੇ ਫੇਸਬੁੱਕ ਤੇ ਰਹਿੰਦੇ ਹੈਗੇ। ਮੀਂਹ ਆ ਗਿਆ ਸੀ ਰਸਤੇ ਦੇ ਵਿੱਚ ਤੇ ਨਾਂ ਨਹੀਂ ਬੋਲਣਾ ਦਾ, ਪਤਾ ਨਹੀਂ ਰਾਨੌਲੀ, ਪਤਾ ਨਹੀਂ ਕਿਹੜਾ ਸ਼ਹਿਰ ਹੈ ਇਹ। कौन सा शहर है भाई जी? शहर का क्या नाम है?
रानोली।
ਠੀਕ ਹੈ, ਇੱਥੇ ਖੜ ਗਏ।
ਮੌਸਮ ਸਹੀ ਹੋ ਗਿਆ ਫਿਰ ਚਾਲੇ ਪਾਵਾਂਗੇ। ਸ਼ਾਮ ਦੇ ਵੱਜ ਗਏ 5:30 ਤੇ ਸੀਕਰ ਤੋਂ ਚੱਲੇ ਸੀਗੇ, ਸੀਕਰ ਤੋਂ ਚੱਲੇ ਸੀਗੇ, ਸੀਕਰ ਇੱਥੋਂ ਰਹਿ ਗਿਆ 70 ਕਿਲੋਮੀਟਰ ਦੂਰ, ਮਤਲਬ 70 ਕਿਲੋਮੀਟਰ ਅਸੀਂ ਕੱਢਤੀ। ਤੜਕੇ ਪਹਿਲਾਂ ਪਹਾੜੀ ਚੜ੍ਹੇ, ਉਸ ਤੋਂ ਬਾਅਦ ਅਸੀਂ 70 ਕਿਲੋਮੀਟਰ ਇਦੋਂ ਪਹਿਲਾਂ ਕੱਢ ਚੁੱਕੇ ਹੈਗੇ ਤੇ 50 ਕਿਲੋਮੀਟਰ ਹੈਗੇ ਇੱਥੋਂ ਜੈਪੁਰ ਤੇ 288 ਕਿਲੋਮੀਟਰ ਇੱਥੋਂ ਆਗਰਾ ਹੈਗਾ। ਤੇ 50 ਕਿਲੋਮੀਟਰ ਅਸੀਂ ਅੱਜ ਕੱਢ ਕੇ ਪਾਵਾਂਗੇ, ਭਾਵੇਂ ਸਾਨੂੰ ਰਾਤ ਦੇ 10 ਵੱਜ ਜਾਣ। ਦੇਖਦੇ ਆ ਵੀ 50 ਕਿਲੋਮੀਟਰ ਕਿੰਨੇ ਟਾਈਮ 'ਚ ਕੱਢਦੇ ਆ, ਉਦੋਂ ਬਾਅਦ ਤੁਹਾਨੂੰ ਦੱਸਦੇ ਆ। ਰਸਤੇ ਦੇ ਵਿੱਚ ਅੱਜ ਖਲਾਰ ਵੀ ਪੈ ਗਈ ਸੀਗੀ, ਘੰਟਾ ਕੁ ਮੀਂਹ ਪਈ ਗਿਆ ਗਾ ਤੇ ਤਕਰੀਬਨ ਘੰਟਾ ਕੁ ਅਸੀਂ ਰੈਸਟ ਕੀਤੀ ਸੀਗੀ। ਤੇ ਇੱਕ ਅਸੀਂ ਨੰਬਰ ਪਲੇਟ ਲਾਉਣ ਲੱਗ ਗਏ ਸੀਗੇ ਉਹ ਮਗਰਲੀ, ਉਹਦਾ ਕਰਕੇ ਸਾਨੂੰ ਥੋੜ੍ਹਾ ਟਾਈਮ ਲੱਗ ਗਿਆ। ਤੇ ਅੱਜ ਅਸੀਂ ਸ਼ਹਿਰ ਦੇ ਵਿੱਚ ਵੀ ਕੱਢੀ ਹੈ ਸੀਕਰ, ਸੱਚ ਸੀਕਰ ਦੇ ਵਿੱਚ ਵੀ ਅਸੀਂ ਮੈਨੂੰ ਲੱਗਦਾ ਕੋਈ 5-7 ਕਿਲੋਮੀਟਰ ਕੱਢਤੀ ਹੋਊ। ਅੱਜ ਅਸੀਂ 125, 150 ਕਿਲੋਮੀਟਰ ਦੇ ਤਕਰੀਬਨ ਬਾਟ ਕੱਢਾਂਗੇ। ਦੇਖਦੇ ਆ ਜਾ ਕੇ ਵੀ ਅੱਜ ਕਿੰਨੇ ਕਿਲੋਮੀਟਰ ਕੱਢ ਦਿਆਂਗੇ। 5:30 ਹੋ ਚੁੱਕਿਆ, ਹਨੇਰਾ ਹੋਣਾ ਥੋੜ੍ਹਾ ਥੋੜ੍ਹਾ ਸਟਾਰਟ ਹੋ ਗਿਆ। ਅੱਜ ਮੌਸਮ ਵਧੀਆ ਰਿਹਾ ਵੈਸੇ, ਸਾਰਾ ਦਿਨ ਠੰਡ ਰਹੀ ਹੈਗੀ। ਮੈਨੂੰ ਲੱਗਦਾ ਮੇਰੀ ਕਿਸਮਤ ਮਾੜੀ ਆ, ਮੈਂ ਜਿਹੜੀ ਸਾਈਕਲ ਤੇ ਬਹਿ ਜਾਂਦਾ ਉਹੀ ਪੈਂਚਰ ਹੋ ਜਾਂਦੀ ਹੈ। ਪਹਿਲਾਂ ਮੈਂ ਉਹ ਸਾਈਕਲ ਤੇ ਬੈਠਾ ਸੀਗਾ, ਉਹ ਪੈਂਚਰ ਹੋ ਗਈ। ਫਿਰ ਮੈਂ ਆਹ ਸਾਈਕਲ ਤੇ ਬੈਠਾ, ਇਹ ਪੈਂਚਰ ਹੋ ਗਈ। ਤੇ ਫਿਰ ਬਦਲ ਕੇ ਉਹ ਤੋਰੀ ਗਿਆ, ਉਹ ਹੋਈ ਨਹੀਂ, ਦੁਬਾਰੇ ਫਿਰ ਇਹ ਤੇ ਬੈਠਾ, ਇਹ ਪੈਂਚਰ ਹੋ ਗਈ। ਪੈਂਚਰ ਲਾਉਣੇ ਹੈਗੇ, ਸਮਾਨ ਸਾਲਾ ਸਾਰਾ ਸਾਡੇ ਕੋਲੇ ਹੈ। ਇੱਥੇ ਬੜੀ ਮੁਸ਼ਕਲ ਨਾਲ ਮਿਸਤਰੀ ਮਿਲਿਆ ਤੇ ਬਾਈ ਦੀਆਂ ਮਿੰਨਤਾਂ ਮੁੰਨਤਾਂ ਕੀਤੀਆਂ ਵੀ ਬਾਈ ਪੈਂਚਰ ਲਾ ਦਿਓ। ਕਿੰਨੇ ਰੁਪਏ ਲਾਉਂਗੇ ਬਾਈ?
50 ਰੁਪਏ।
ਸਾਡੇ ਤਾਂ ਚਲੋ 20 ਲੈਂਦੇ, ਤੁਸੀਂ 50 ਲੈ ਲਿਓ।
ਨਹੀਂ, ਸਹਿ ਦਾ ਕੰਮ ਹੈ।
25 ਕਿਲੋਮੀਟਰ ਰਹਿ ਗਏ ਜੈਪੁਰ ਇੱਥੋਂ, ਤੇ ਜੇ ਸਾਈਕਲ ਹੀ ਪੈਂਚਰ ਨਾ ਹੁੰਦੀ ਫਿਰ ਅਸੀਂ ਵਗ ਜਾਂਦੇ। ਟਾਇਰ ਖੋਲ੍ਹ ਕੇ ਦੇਖਿਆ ਸੀ ਤੇ ਪੈਂਚਰ ਹੋ ਗਿਆ ਜੋੜ ਤੇ, ਪੈਂਚਰ ਲੱਗਦਾ ਨਹੀਂ, ਹੁਣ ਟਿਊਬ ਪਾਉਣੀ ਪਊਗੀ। ਤੇ ਰਾਤ ਦਾ ਸਮਾਂ ਤੇ ਕੋਈ ਇਸ ਵੇਲੇ ਦੁਕਾਨਾਂ ਵੀ ਜਿਹੜੀਆਂ ਬੰਦ ਹੋ ਗਈਆਂ ਸਾਰੀਆਂ। ਹੁਣ ਰੋਟੀ ਖਾਂਦੇ ਹਾਂ ਕੇਰਾਂ ਤੇ ਪੈਣ ਦੀ ਜਗ੍ਹਾ ਭਾਲਦੇ ਹਾਂ ਤੇ ਮਿਲਦੇ ਹਾਂ ਸੁਬਾਹ।